ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Harbant Bhutal dairy farm channel ਦੇਖਣ ਵਾਲੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ, ਰਾਮ ਰਾਮ। ਤੇ ਅੱਜ ਦੀ ਵੀਡੀਓ 'ਚ ਆਪਾਂ ਦੱਸ ਰਹੇ ਹਾਂ ਜੀ ਤੁਹਾਨੂੰ ਦੁੱਧ ਵਧਾਉਣ ਦਾ ਤਾਜ਼ੀਆਂ ਮੱਝਾਂ ਦਾ ਦੇਸੀ ਨੁਕਤਾ। ਤੇ ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾਉਂਦੇ ਆ ਜੀ ਆਪਾਂ ਵੀ ਦੇਸੀ ਨੁਕਤਾ ਕੀ ਦੇ ਸਕਦੇ ਆ ਤਾਜ਼ੀਆਂ ਸੂਈਆਂ ਮੱਝਾਂ ਨੂੰ। ਜਿਵੇਂ 10 ਕੁ ਦਿਨਾਂ ਦੀ ਮੱਝ ਸੂਈ ਹੋ ਗਈ ਜੀ, ਤੇ ਆਪਾਂ ਉਹਨਾਂ ਨੂੰ ਦੇਸੀ ਨੁਕਤਾ ਦੇ ਸਕਦੇ ਹਾਂ ਇੱਕ ਦੁੱਧ ਵਧਾਉਣ ਵਾਸਤੇ। ਜਿਵੇਂ ਤੁਹਾਨੂੰ ਵੀਡੀਓ 'ਚ ਦਿਖ ਰਿਹਾ ਹੋਣਾ ਜੀ, ਇੱਕ ਤਾਂ ਗੁੜ ਆ ਗਿਆ ਜੀ, ਤੇ ਦੂਜੇ ਨੰਬਰ ਤੇ ਆ ਗਈ ਜਮੈਣ। 50 ਕੁ ਗ੍ਰਾਮ ਆਪਾਂ ਜਮੈਣ ਲੈ ਲੈਣੀ ਹੈ, ਤੇ 50 ਗ੍ਰਾਮ ਲੈ ਲੈਣੀ ਹੈ ਜੀ ਆਪਾਂ ਨੇ ਮਿਸਰੀ, ਤੇ 50 ਗ੍ਰਾਮ ਹੀ ਚਿੱਟਾ ਜੀਰਾ ਹੋ ਗਿਆ, 50 ਗ੍ਰਾਮ ਹੋ ਗਈ ਜੀ ਸੌਂਫ, ਤੇ 50 ਗ੍ਰਾਮ ਮੇਥੀ। ਮੇਥੀ ਤਾਂ ਆਪਾਂ ਵੱਧ ਵੀ ਲੈ ਸਕਦੇ ਹਾਂ, ਜੇ ਅਲੱਗ ਤੋਂ ਵੱਧ ਚਰਾਉਣੀ ਆਪਾਂ 250-300 ਗ੍ਰਾਮ ਤੱਕ ਇਹਨੂੰ ਫੀਡ 'ਚ ਵੀ ਪਾ ਕੇ ਉਬਾਲ ਕੇ ਚਰਾ ਸਕਦੇ ਹਾਂ ਜੀ, ਬਰੀਕ ਕਰਕੇ ਪਾਊਡਰ ਬਣਾ ਕੇ। ਤੇ ਇਹਨਾਂ ਚੀਜ਼ਾਂ ਨੂੰ ਜੀ ਆਪਾਂ ਨੇ ਗੁੜ ਦਾ ਕਾੜਾ ਬਣਾ ਕੇ ਦੇਣਾ। ਗੁੜ ਪਾਣੀ ਪਾ ਕੇ ਲੀਟਰ 1.5 ਲੀਟਰ, ਤੇ ਗੁੜ 'ਚ ਉਬਾਲ ਕੇ ਜਮ੍ਹਾਂ ਜਦੋਂ ਕਾੜਾ ਬਣ ਜੇ, ਐਨ ਕਾਲਾ ਕਾਲਾ ਰੰਗ ਫੜ ਜੂਗਾ ਜੀ ਇਹ। ਤੇ ਉਹਨੂੰ ਸ਼ਾਮ ਨੂੰ ਆਪਾਂ ਨੇ ਪੈਂਦੇ ਹੋਏ ਠੰਡਾ ਕਰਕੇ ਪਸ਼ੂ ਨੂੰ ਜੇ ਤਾਂ ਊਂ ਪੀਂਦਾ ਊਂ ਪਿਆ ਸਕਦੇ ਹਾਂ, ਬਾਕੀ ਜਾਂ ਆਪਾਂ ਨਾਲ ਨਾਲ ਵੀ ਦੇ ਸਕਦੇ ਹਾਂ ਜੀ ਪਸ਼ੂ ਨੂੰ। ਜਿਹੜਾ ਕੋਈ ਮੂੰਹ ਨਾਲ ਪੀਂਦਾ ਤਾਂ ਡਾਇਰੈਕਟ ਲੈ ਲਿਓ, ਉਹ ਜ਼ਿਆਦਾ ਵਧੀਆ ਗੱਲ ਹੈ ਜੀ। ਤੇ ਆਹ ਚੀਜ਼ਾਂ ਤੁਹਾਨੂੰ ਸਮਝ ਲੱਗ ਗਈਆਂ ਹੋਣੀਆਂ ਜੀ। ਆਪਣੀ ਮਿਸਰੀ ਆ ਗਈ, ਛਿੱਟਾ ਮਿਸਰੀ ਜਿਹੜੀ ਮੋਟੀ ਤਾਗਾ ਮਿਸਰੀ ਕਹਿੰਦੇ ਆਪਾਂ, ਤੇ ਚਿੱਟਾ ਜੀਰਾ ਲੈ ਲੈਣਾ ਜੀ, ਤੇ ਸੌਂਫ ਆ ਗਈ, ਤੇ ਉਸ ਤੋਂ ਬਾਅਦ ਆ ਗਈ ਮੇਥੀ ਜੀ, ਇੱਕ ਆ ਗਈ ਆਪਣੀ ਅਜਮੈਣ, ਤੇ ਗੁੜ ਆ ਗਿਆ। ਆਪਣੀਆਂ ਇਹ 6 ਚੀਜ਼ਾਂ ਹੋ ਗਈਆਂ ਜੀ, 1 2 3 4 5 6, ਛੇਵਾਂ ਆ ਗਿਆ ਗੁੜ ਜੀ। ਤੇ ਇਹਨਾਂ ਦਾ ਆਪਾਂ ਨੇ ਲੀਟਰ 1.5 ਲੀਟਰ ਪਾਣੀ ਦੇ ਵਿੱਚ ਜਿੰਨੇ ਕੁ 'ਚ ਇਹ ਉਬਲ ਜਾਣ, 50-50 ਗ੍ਰਾਮ ਪਾ ਕੇ, ਤੇ ਗੁੜ ਆਪਾਂ ਨੇ 250-300 ਗ੍ਰਾਮ ਪਾ ਸਕਦੇ ਆ ਜੀ। ਇਹਨਾਂ ਦਾ ਕਾੜਾ ਬਣਾ ਕੇ ਤੁਸੀਂ ਪਸ਼ੂਆਂ ਨੂੰ ਦੇ ਸਕਦੇ ਹੋ ਸ਼ਾਮ ਨੂੰ, ਜਦੋਂ 10 ਕੁ ਦਿਨ ਸੂਈ ਨੂੰ ਹੋ ਜਾਣ ਪਸ਼ੂ ਨੂੰ, ਤੇ ਹਫ਼ਤੇ ਤੋਂ ਵੀ ਚਾਲੂ ਕਰ ਸਕਦੇ ਹੋ। ਬਹੁਤ ਵਧੀਆ ਰਿਜ਼ਲਟ ਹੈ ਜੀ, ਆਪਾਂ ਨੇ ਵਰਤ ਕੇ ਦੇਖਿਆ। ਵਰਤਿਆ ਤਾਂ ਆਪਾਂ ਨੇ ਇਸ ਵਾਰ ਪਹਿਲੀ ਵਾਰੀ ਹੈ। ਆਹ ਝੋਟੀ ਤੇ ਆਪਾਂ ਨੇ ਵਰਤਿਆ ਤੀ ਜੀ, ਆਪਾਂ ਨੇ ਕਰਿਆ ਤੀ ਪਰਸੋਂ ਸਟਾਰਟ, ਤੇ ਆਪਣਾ ਦੁੱਧ ਵਧਣਾ ਵਧੀਆ ਸਟਾਰਟ ਹੋ ਗਿਆ ਜੀ ਐਨ। ਤੇ ਬਾਕੀ ਤੁਸੀਂ ਤਾਜ਼ੇ ਪਸ਼ੂ ਨੂੰ ਕੈਲਸ਼ੀਅਮ ਵਾਸਤੇ ਜੀ ਆਹ ਦੇ ਸਕਦੇ ਹੋ ਆਪਣੀ ਓਸਟੋਬੈਟ, ਦਿਖਾਉਂਦੇ ਆ ਤੁਹਾਨੂੰ। ਓਸਟੋਬੈਟ ਆ ਗਈ ਤੇ ਇੱਕ ਬਿਮਰਾਲ। ਇਹ ਬਿਮਰਾਲ ਆਉਂਦੀ ਹੈ 300 ml, ਤੇ ਓਸਟੋਬੈਟ ਆ ਗਈ ਜੀ। ਇਹ ਚਲੇਟਡ ਓਸਟੋਬੈਟ ਲੈਣਾ ਆਪਾਂ ਨੇ, ਤੇ ਇੱਕ ਪਲੇਨ ਆਉਂਦਾ, ਆਪਾਂ ਨੇ ਚਲੇਟਡ ਵਧੀਆ ਰਹੂਗਾ ਜੀ। ਇਹਦੇ ਵਿੱਚ ਆਪਾਂ ਨੇ 300 ਗ੍ਰਾਮ ਪਾ ਕੇ ਆਹ ਬਿਮਰਾਲ ਮਿਕਸ ਕਰਕੇ ਰੱਖ ਲੈਣਾ। ਸ਼ਾਮ ਨੂੰ ਜਾਂ ਸਵੇਰੇ ਆਪਾਂ ਨੇ ਇੱਕ ਟਾਈਮ 100 ਗ੍ਰਾਮ ਪਸ਼ੂ ਨੂੰ ਦੇਣਾ ਇਹ, ਤੇ ਵਧੀਆ ਰਿਜ਼ਲਟ ਆਉਂਦਾ ਇਹਦੇ ਨਾਲ ਵੀ, ਦੁੱਧ ਬਹੁਤ ਵੱਧਦੇ ਨੇ ਪਸ਼ੂ। ਤੇ ਆਪਾਂ ਹਾਜ਼ਮੇ ਵਾਸਤੇ ਪਸ਼ੂਆਂ ਨੂੰ ਦੇ ਸਕਦੇ ਹਾਂ ਬਰੋਟੋਨ, ਇਹ ਵੀ ਬਹੁਤ ਵਧੀਆ ਚੀਜ਼ ਹੈ ਜੀ। ਲੀਵਰ ਟੌਨਿਕ, ਜਿਵੇਂ ਤਾਜ਼ਾ ਪਸ਼ੂ ਹੈ, ਕਈ ਵਾਰੀ ਆਪਾਂ ਜ਼ਿਆਦਾ ਪਾ ਦਿੰਦੇ ਹਾਂ, ਪਸ਼ੂ ਖਾਣਾ ਪੀਣਾ ਛੱਡ ਦਿੰਦਾ। ਇਹ ਵੀ ਬਹੁਤ ਵਧੀਆ ਚੀਜ਼ ਹੈ। 100 ml ਪਹਿਲਾਂ 2 ਕੁ ਦਿਨ 100 ml ਦੇ ਦਿਓ ਤੇ 50 ml ਉਦੋਂ ਬਾਅਦ ਚ 50 ml ਵੀ ਸਾਰ ਦੂਗੀ। 10 ਕੁ ਦਿਨ ਦੇ ਕੇ ਫਿਰ ਬੰਦ ਕਰ ਦਿਓ ਜੀ, ਵਿੱਚ ਦੀ ਗੈਪ ਪਾ ਦਿਓ। ਤੇ ਬਾਕੀ ਜੇ ਤੁਸੀਂ ਬਰੋਟੋਨ ਨਹੀਂ ਦੇਣੀ, ਇੱਕ ਆ ਦੇਸੀ ਚੂਰਨ ਆਉਂਦਾ ਜੀ, ਰੁੱਚਾ ਮਿਕਸ, ਰੁੱਚਾ ਮਿਕਸ ਦੇ ਨਾਮ ਤੇ ਆਉਂਦਾ, ਦਿਖਾ ਵੀ ਦਿੰਦੇ ਹਾਂ ਤੁਹਾਨੂੰ। ਇਹ ਪੁੜੀਆਂ ਆਉਂਦੀਆਂ ਨੇ ਪੋਚ ਛੋਟੇ, ਇਹ ਲੈ ਸਕਦੇ ਹੋ ਤੁਸੀਂ। ਸਵੇਰ ਸ਼ਾਮ ਇਹ ਇੱਕ ਪੁੜੀ ਦੇ ਦਿਓ, ਇਹਦੇ ਨਾਲ ਵੀ ਵਧੀਆ ਹਾਜ਼ਮਾ ਬਣਦਾ ਪਸ਼ੂ ਦਾ। ਤੇ ਬਾਕੀ ਵੀਡੀਓ ਵਧੀਆ ਲੱਗੀ ਜੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਤੇ ਇਹ ਹੈ ਆਪਣਾ ਦੇਸੀ ਨੁਕਤਾ ਜੀ ਦੁੱਧ ਵਧਾਉਣ ਦਾ, ਆਪਾਂ ਨੇ ਵਰਤਿਆ ਜੀ, ਵਰਤ ਕੇ ਦੇਖਿਆ ਤਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੀ ਹੈ। ਤੇ ਦੇਖੋ ਜੀ ਆਪਾਂ ਨੇ, ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਧੰਨਵਾਦ ਦੋਸਤੋ।